ਤਾਂ ਸਭ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ। ਆਏ ਹੋਏ ਸਾਰੇ ਮੀਡੀਆ ਨੂੰ welcome ਹੈ। ਅੱਜ ਅਸੀਂ ਇੱਥੇ ਵੈਲੀ 2 ਦੇ ਸਾਰੇ ਵਸਨੀਕਾਂ ਨਾਲ ਇਕੱਠੇ ਹੋਏ ਹਾਂ ਤੇ ਅੱਜ ਸੰਡੇ ਦਾ ਦਿਨ ਹੈ ਤੇ ਇਸ ਲਈ ਸਾਰੇ ਕਲੋਨੀ ਨਿਵਾਸੀ ਘਰ ਹੁੰਦੇ ਆ, ਇਸ ਲਈ ਅਸੀਂ ਅੱਜ ਹੀ ਦੀਵਾਲੀ ਦੀ ਸੈਲੀਬ੍ਰੇਸ਼ਨ ਜਿਹੜੀ ਇੱਥੇ ਕੀਤੀ ਹੈ। ਤੇ ਇੱਥੇ ਮੁੱਦਾ ਜਿਹੜਾ ਹੈਗਾ, ਤੁਹਾਨੂੰ ਸਾਰਿਆਂ ਨੂੰ ਪਹਿਲੇ ਪਿੱਛੇ ਥੋੜ੍ਹਾ ਜਿਹਾ ਬਰੀਫ ਕਰ ਦਿੰਦਾ ਵੀ ਇੱਥੇ ਕੋਈ ਨਾ ਕੋਈ ਬੰਦਾ ਆ ਕੇ, ਜਿਵੇਂ ਜਿਨ੍ਹਾਂ ਲੋਕਾਂ ਦੇ ਇੱਥੇ 2, 4, 10 ਪਲਾਟ ਪਏ ਆ, ਉਹ ਲੋਕ ਕੀ ਕਰਦੇ ਆ ਵੀ ਡਿਊਜ਼ ਦੇਣ ਦੀ ਜਗ੍ਹਾ ਤੇ, ਸੁਸਾਇਟੀ ਦੇ ਡਿਊਜ਼ ਹੈ, ਉਹ ਡਿਊਜ਼ ਦੇਣ ਦੀ ਜਗ੍ਹਾ ਤੇ ਆ ਕੇ ਕਲੋਨੀ ਨੂੰ ਬਦਨਾਮ ਕਰਨਾ ਚਾਹੁੰਦੇ ਆ। ਉਹ ਕਦੇ ਆ ਕੇ ਮੇਰੇ ਤੇ ਝੂਠੇ ਆਰੋਪ ਲਾਉਂਦੇ ਆ, ਕਦੇ ਕਲੋਨੀ ਦੇ ਵਸਨੀਕਾਂ ਤੇ ਆਰੋਪ ਲਾਉਂਦੇ ਆ। ਇਹ ਲੋਕ ਜਿਹੜੇ ਰੋਜ਼ ਦਾ ਇਹਨਾਂ ਨੇ ਪਿਛਲੇ 6 ਮਹੀਨੇ ਤੋਂ ਇਹ ਡਰਾਮਾ ਕੀਤਾ ਹੋਇਆ ਵੀ ਹਰ ਮਹੀਨੇ ਕਿਸੇ ਨਾ ਕਿਸੇ ਨੂੰ ਫੜ ਲੈਂਦੇ ਆ। ਉਹ ਨਵਾਂ ਬੰਦਾ ਹੁੰਦਾ ਵਿਚਾਰਾ, ਉਹਨੂੰ ਗੁੰਮਰਾਹ ਕਰ ਲੈਂਦੇ ਆ। ਇੱਥੇ ਇੱਕ ਪਿੱਛੇ ਪਾਰਕ ਹੈ, ਉੱਥੇ ਆ ਕੇ ਆਰੋਪ ਲਾ ਕੇ ਹਨਾ ਕਲੋਨੀ ਨੂੰ ਬਦਨਾਮ ਕਰਕੇ ਚਲੇ ਜਾਂਦੇ ਆ। ਅਸੀਂ ਅੱਜ ਤੁਹਾਨੂੰ ਇਸ ਲਈ ਸਾਰਿਆਂ ਨੂੰ ਇੱਥੇ ਬੁਲਾਇਆ ਵੀ ਇਹ ਕਲੋਨੀ ਜਿਹੜੀ ਹੈ ਵੈਲੀ 2, ਇਹਦੇ 'ਚ 450 ਦੇ ਕਰੀਬ ਪਲਾਟ ਹੈ ਤੇ ਇਸ ਵੇਲੇ 100 ਘਰ ਬਣੇ ਹੋਏ ਆ। ਮਤਲਬ 57 ਘਰ ਸਾਡੇ ਇੱਧਰ ਵੈਲੀ 2 ਦੇ ਫਰੰਟ ਬਲਾਕ 'ਚ ਬਣੇ ਹੋਏ ਆ ਤੇ 43 ਕੁ ਘਰ ਇੱਥੇ ਪਿਛਲੇ ਬਲਾਕ 'ਚ ਬਣੇ ਹੋਏ ਆ। ਟੋਟਲ 100 ਪਰਿਵਾਰ ਆ। ਅਸੀਂ 100 ਦੇ 100 ਪਰਿਵਾਰ ਇੱਥੇ ਪਾਰਕ 'ਚ ਇਕੱਠੇ ਕੀਤੇ ਆ। ਤੁਸੀਂ ਕਿਸੇ ਨੂੰ ਵੀ ਇੱਥੇ ਸਾਰੀ ਕਲੋਨੀ ਦੇ ਵਸਨੀਕਾਂ ਨੂੰ ਮਿਲ ਕੇ ਇਸ ਗੱਲ ਦੀ ਜਾਣਕਾਰੀ ਲੈ ਸਕਦੇ ਹੋ ਵੀ ਪਿਛਲੇ 4 ਸਾਲ ਤੋਂ ਤਾਂ ਮੈਂ ਇਹਦੀ ਮੇਨਟੇਨੈਂਸ ਕਰ ਰਿਹਾ ਸੀ। ਹੁਣ ਅਸੀਂ 6 ਮਹੀਨੇ ਤੋਂ ਇਹਦੀ ਵਸਨੀਕਾਂ ਦੀ ਸੁਸਾਇਟੀ ਬਣਾਤੀ ਹੈ, ਇਹਨੂੰ ਰਜਿਸਟਰਡ ਕਰਾ ਦਿੱਤਾ, ਇਹਦੇ ਬਕਾਇਦਾ ਸਾਰੇ ਅਹੁਦੇਦਾਰ ਚੁਣ ਲਿੱਤੇ ਗਏ ਹੈ, ਉਹਦੇ 'ਚ ਬੈਂਕ 'ਚ ਅਕਾਊਂਟ ਖੋਲ੍ਹ ਦਿੱਤਾ ਗਿਆ, GST number ਲੈ ਲਿੱਤਾ ਗਿਆ, ਪੈਨ ਕਾਰਡ ਇਸ਼ੂ ਕਰਵਾ ਲਿੱਤਾ ਗਿਆ। ਕਿਸੇ ਨੂੰ ਵੀ ਇੱਥੇ ਕੋਈ ਜਿਹੜੇ ਪਲਾਟ ਹੋਲਡਰ ਡਿਊਜ਼ ਦੇ ਰਹੇ ਆ, ਉਹ ਆਪਣੀ ਪੂਰੀ ਜਾਣਕਾਰੀ ਲੈਣ, ਤਸੱਲੀ ਕਰਨ। ਇਹ ਸਾਰਾ ਪੈਸਾ ਇਸ ਕਲੋਨੀ ਦੀ ਡਿਵੈਲਪਮੈਂਟ ਦੇ ਲਈ ਲੋੜ ਹੈ। ਤੁਸੀਂ ਜਿਵੇਂ ਕਿ ਦੇਖ ਰਹੇ ਹੋ, ਇੱਥੇ ਸਟਰੀਟ ਲਾਈਟ ਦਾ ਬਿੱਲ ਆਉਂਦਾ, ਪਾਰਕਾਂ ਦੀ ਮੇਨਟੇਨੈਂਸ ਹੈ, ਕਲੋਨੀਆਂ 'ਚ ਘਾਹ ਬੂਟਾ ਹੋ ਰਿਹਾ, ਗਾਰਡ ਖੜੇ ਆ, ਇੱਦਾਂ ਦੇ ਮਾਲੀ ਰੱਖੇ ਹੋਏ ਆ। ਇਹ ਸਾਰੇ ਖਰਚੇ ਜਿਹੜੇ 15 ਤੋਂ 20 ਲੱਖ ਰੁਪਏ ਮਹੀਨਾ ਪਹਿਲਾਂ ਮੈਂ ਕਰ ਰਿਹਾ ਸੀ ਤੇ ਮੈਂ ਇਹਦੀ ਕਲੈਕਸ਼ਨ ਕਰਦਾ ਸੀ। ਹੁਣ ਪਿਛਲੇ 6 ਮਹੀਨੇ ਤੋਂ ਸਾਰੀ ਸੁਸਾਇਟੀ ਨਾਲ ਹੈ ਤੇ ਸੁਸਾਇਟੀ ਹੀ ਇਹਨੂੰ ਹੁਣ ਸਾਰਾ ਨਾਲ ਰਲ ਕੇ ਅਸੀਂ ਮੇਨਟੇਨ ਕਰਾਂਗੇ। ਜਿਹੜੇ ਡਿਊਜ਼ ਪਲਾਟਾਂ ਵਾਲਿਆਂ ਦੇ ਬਣਦੇ ਆ, ਉਹ ਪਲਾਟਾਂ ਵਾਲੇ ਦੇਣ ਦੇ ਪਾਬੰਦ ਹੈ। ਬਾਕੀ ਅਸੀਂ ਜਿਵੇਂ ਪ੍ਰਮੋਟਰ ਦੀ ਜਿਹੜੀ ਡਿਊਟੀ ਆ, ਉਹ ਮੈਂ ਕਰ ਰਹੇ ਹਾਂ, ਜਿਹੜੀ ਵਸਨੀਕਾਂ ਦੀ ਡਿਊਟੀ ਹੈ, ਉਹ ਕਰ ਰਹੇ ਨੇ। ਇੱਥੇ ਸਾਰੀ ਕਲੋਨੀ ਇੱਕ ਹੈ, ਇੱਥੇ ਕੋਈ ਕਿਸੇ ਦਾ ਕੋਈ ਰੌਲਾ ਨਹੀਂ ਹੈ, ਨਾ ਕਿਸੇ ਦਾ ਕੋਈ ਅੱਜ ਤੱਕ ਕਿਸੇ ਨੇ ਕੋਈ ਪਲਾਟ ਦੱਬਿਆ, ਨਾ ਹੀ ਕਿਸੇ ਨੇ ਕੋਈ ਪਲਾਟ ਵਾਲੇ ਨੂੰ ਰੋਕਿਆ। ਹਾਂ, ਅਗਰ ਉਹ ਡਿਊਜ਼ ਦਿੰਦਾ, ਪ੍ਰਧਾਨ ਨੇ ਸਾਡੇ ਮੈਡਮ ਰੀਆ ਆ, ਇੱਧਰ ਵਾਈਸ ਪ੍ਰਧਾਨ ਕਪੂਰ ਸਾਹਿਬ ਨੇ, ਬਾਕੀ ਸਾਰੀ ਕਲੋਨੀ ਇੱਥੇ ਹਾਜ਼ਰ ਹੈ। ਅਸੀਂ ਕਿਸੇ ਨੂੰ ਕੋਈ ਤੰਗ ਪਰੇਸ਼ਾਨ ਨਹੀਂ ਕਰਦੇ, ਨਾ ਹੀ ਸਾਨੂੰ ਕੋਈ ਲੋੜ ਹੈ। ਸਾਡੇ ਲਈ ਜਿਹੜਾ ਕਸਟਮਰ ਹੈ, ਉਹ ਰੱਬ ਦਾ ਰੂਪ ਹੈ। ਸਾਡੇ ਲਈ ਸਾਡਾ ਕਸਟਮਰ ਸੈਟੀਸਫਾਈਡ ਹੈ, ਸਾਡਾ ਕਾਰੋਬਾਰ ਚੱਲੇਗਾ। ਸਾਡਾ ਕਸਟਮਰ ਨਾਰਾਜ਼ ਹੈ, ਸਾਡਾ ਕਾਰੋਬਾਰ ਨਹੀਂ ਚੱਲੇਗਾ।
ਇਸ ਲਈ ਅਸੀਂ ਇਹ ਸਿਧਾਂਤਾਂ ਨੂੰ ਮੁੱਖ ਰੱਖ ਕੇ, ਅੱਜ ਮੈਨੂੰ 40 ਸਾਲ ਹੋ ਗਏ ਇਸ ਕੰਮ ਕਰਦੇ ਨੂੰ, 40,000 ਮੈਂ ਘਰ ਬਣਵਾ ਚੁੱਕਾ ਲੁਧਿਆਣੇ ਦੇ ਵਿੱਚ। ਤੁਹਾਨੂੰ ਇਸ ਲਈ ਅੱਜ ਖੇਚਲ ਦਿੱਤੀ ਹੈ ਵੀ ਦੀਵਾਲੀ ਦਾ ਮੌਕਾ, ਇੱਕ ਤਾਂ ਸਾਰਿਆਂ ਨੂੰ ਵਧਾਈਆਂ ਬਹੁਤ ਬਹੁਤ, ਤੇ ਦੂਜੀ ਗੱਲ ਤੁਸੀਂ ਕਲੋਨੀ ਦੇ ਵਸਨੀਕਾਂ ਨਾਲ ਮਿਲ ਕੇ ਆਪਣੇ ਸਾਰੇ ਵਿਚਾਰ ਸਾਂਝੇ ਕਰ ਸਕਦੇ ਹੋ। ਕਿਸੇ ਨੂੰ ਵੀ ਸਾਡੇ ਇੱਥੇ ਕਲੋਨੀ 'ਚ ਕੋਈ ਕਿਸੇ ਤਰ੍ਹਾਂ ਦਾ ਇਤਰਾਜ਼ ਨਹੀਂ ਹੈ। ਸਾਰਿਆਂ ਨੂੰ ਮੇਨਟੇਨੈਂਸ ਚਾਹੀਦੀ ਹੈ, ਸਾਰਿਆਂ ਨੂੰ ਡਿਵੈਲਪਮੈਂਟ ਚਾਹੀਦੀ ਹੈ, ਤੇ ਉਹਦੇ ਲਈ ਜੋ ਗਵਰਨਮੈਂਟ ਨੇ ਰੇਰਾ ਐਕਟ ਬਣਾਤਾ, ਪਾਪਰਾ ਐਕਟ ਬਣਾਤਾ, ਉਹ ਹੁਣ ਸਾਰਿਆਂ ਨੂੰ ਮੰਨਣਾ ਪੈਣਾ। ਇਹਦੇ ਵਿੱਚ ਕੋਈ ਪੋਲੀਟੀਕਲ ਇੰਟਰਫੇਰੈਂਸ ਨਹੀਂ ਹੋ ਸਕਦੀ, ਇਹਦੇ 'ਚ ਕੋਈ ਗਵਰਨਮੈਂਟ ਦੀ ਇੰਟਰਫੇਰੈਂਸ ਨਹੀਂ ਹੋ ਸਕਦੀ, ਕਿਉਂਕਿ ਜਿਹੜਾ ਪਾਪਰਾ ਐਕਟ ਹੈ ਪੰਜਾਬ ਗਵਰਨਮੈਂਟ ਦਾ, ਸੈਂਟਰਲ ਗਵਰਨਮੈਂਟ ਦਾ ਰੇਰਾ ਐਕਟ ਹੈ। ਰੇਰਾ ਮੇਨਟੇਨੈਂਸ ਐਕਟ ਹੈ, ਪਾਪਰਾ ਡਿਵੈਲਪਮੈਂਟ ਐਕਟ ਹੈ, ਤੇ ਮੇਨਟੇਨੈਂਸ ਐਕਟ ਗਵਰਨਮੈਂਟ ਦੇ ਆਫ ਇੰਡੀਆ ਦੇ ਅੰਦਰ ਹੈ। ਉਹ ਸਾਰੇ ਮੰਨਣ ਲਈ ਪੂਰਾ ਹਿੰਦੁਸਤਾਨ ਉਹਨੂੰ ਪਾਬੰਦ ਹੈ। ਅਗਰ ਕਿਸੇ ਪੋਲੀਟੀਸ਼ੀਅਨ ਨੇ ਉਹਨੂੰ ਅਪੋਜ਼ ਕਰਨਾ ਤਾਂ ਉਹ ਐਕਟ ਨੂੰ ਅਪੋਜ਼ ਕਰੇ, ਨਾ ਕਿ ਇੱਥੇ ਆ ਕੇ ਕਲੋਨਾਈਜ਼ਰਾਂ ਦੇ ਨੁਕਸ ਲੱਭੇ ਜਾਂ ਕਿ ਉੱਥੇ ਕਲੋਨੀਆਂ ਦੇ ਨੁਕਸ ਲੱਭੇ। ਉਹ ਜਾ ਕੇ ਐਕਟ ਨੂੰ ਸਹੀ ਕਰਾ ਲੈਣ, ਅਸੀਂ ਤਾਂ ਉਹਨੂੰ ਮੰਨਣ ਲਈ ਪਾਬੰਦ ਹੈ। ਤੇ ਮੇਰਾ ਇਹੀ ਲੁਧਿਆਣਾ ਨਿਵਾਸੀਆਂ ਨੂੰ ਬੇਨਤੀ ਆ ਹੱਥ ਜੋੜ ਕੇ ਵੀ ਲੋਕਾਂ ਦੀ ਸੁਣੀ ਸੁਣਾਈ ਗੱਲ ਤੇ ਕੋਈ ਯਕੀਨ ਨਾ ਕਰੋ। ਕਿਸੇ ਦਾ ਵੀ ਪਲਾਟ ਸਾਡੀ ਕਿਸੇ ਵੀ ਕਲੋਨੀ 'ਚ ਹੈ, ਮੈਂ ਸਾਰੀਆਂ ਕਲੋਨੀਆਂ ਦੇ ਵਿੱਚ ਸੁਸਾਇਟੀਆਂ ਬਣਾ ਚੁੱਕਾ, ਇੱਕ ਜਾਂ ਦੋ ਕਲੋਨੀਆਂ ਰਹਿੰਦੀਆਂ ਨੇ, ਉੱਥੇ ਵੀ ਬਣਾਉਣ ਦੀ ਕੋਸ਼ਿਸ਼ ਜਾਰੀ ਹੈ। ਕੋਈ ਵੀ ਕਿਸੇ ਦੇ ਪਲਾਟ ਨੂੰ ਕੋਈ ਨਹੀਂ ਬੰਦਾ ਛੇੜ ਸਕਦਾ। ਹਾਂ, ਜਿਹੜੇ ਡਿਊਜ਼ ਹੈ ਉਹ ਤੁਸੀਂ ਗਲਾਡਾ ਤੋਂ ਜਾਣਕਾਰੀ ਲੈ ਸਕਦੇ ਹੋ, ਰੇਰਾ ਦੇ ਆਫਿਸ ਤੋਂ ਜਾਣਕਾਰੀ ਲੈ ਸਕਦੇ ਹੋ, ਸਾਡੀ ਸੁਸਾਇਟੀ ਬਣੀ ਹੋਈ ਹੈ ਉੱਥੋਂ ਜਾਣਕਾਰੀ ਲੈ ਸਕਦੇ ਹੋ। ਤੁਹਾਡੇ ਪਲਾਟ ਨੂੰ ਕੋਈ ਬੰਦਾ ਛੇੜ ਨਹੀਂ ਸਕਦਾ ਜਦ ਤੱਕ ਮੈਂ ਜਿੰਦਾ ਬੈਠਾ। ਜਿਹਨੇ ਵੀ ਪਲਾਟ ਖਰੀਦਿਆ ਉਹਦਾ ਪਲਾਟ ਇੱਥੇ ਸਾਰਾ ਸੁਰੱਖਿਅਤ ਹੈ, ਕਿਸੇ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਊਗੀ।
ਸਰ, ਸਾਰੇ ਸੈਟੀਸਫਾਈਡ ਨੇ। ਇੱਥੇ ਜਿੰਨੇ ਵੀ ਹੈਗੇ ਨੇ, ਸਾਰੇ ਵਸਨੀਕ ਨੇ, ਠੀਕ ਹੈ। ਉਹਨਾਂ ਦੀ ਜਿਹੜੀ ਮੀਟਿੰਗ ਹੁੰਦੀ ਹੈ ਸਰ, ਉਹ ਸਾਰੇ ਪਲਾਟ ਹੋਲਡਰ ਇਕੱਠੇ ਕਰਦੇ ਆ, ਤੇ ਪਲਾਟ ਹੋਲਡਰਾਂ ਦਾ ਤਾਂ ਤੁਹਾਨੂੰ ਪਤਾ ਮੁੱਦਾ ਸੇਮ ਹੈ, ਮੈਂ ਹਰ ਵਾਰੀ ਕਹਿੰਦੀ ਆ, ਉਹਨਾਂ ਦਾ ਡਿਊ ਦਾ ਮੁੱਦਾ ਹੈਗਾ। ਡਿਊ ਦਾ ਜਦ ਤੱਕ ਉਹ ਸਰ ਬੈਠ ਕੇ ਆਪਣੇ ਓਨਰ ਨਾਲ ਗੱਲ ਨਹੀਂ ਕਰਦੇ, ਉਹਨਾਂ ਨਾਲ ਗੱਲ ਨਹੀਂ ਕਰਦੇ, ਜਦ ਤੱਕ ਉਹਨਾਂ ਦਾ ਨਹੀਂ ਹੋਣਾ ਸਰ ਜੀ। ਉਹਨਾਂ ਨੂੰ ਆ ਕੇ ਬੈਠ ਕੇ ਆਪਣੀ ਜੋ ਉਹਨਾਂ ਦੀ ਪਰੇਸ਼ਾਨੀ ਹੈ, ਉਹਨਾਂ ਨੂੰ ਬੈਠ ਕੇ ਹੀ ਗੱਲ ਕਰਨੀ ਪੈਣੀ ਹੈ। ਮੁੱਦਾ ਭੜਕਾਉਣ ਨਾਲ ਕੁਝ ਨਹੀਂ ਹੋਣਾ। ਇਹਨਾਂ ਆਪਣੀ ਕਲੋਨੀ ਦੀ ਹੀ ਰੈਪੋ ਖਰਾਬ ਕਰ ਰਿਹਾ ਸਰ, ਠੀਕ ਹੈ। ਤੇ
ਹੁਣ ਸਾਰੀ ਕਲੋਨੀ ਇਕੱਠੀ ਆ ਤੁਹਾਡੇ?
ਸਾਰੀ ਇਕੱਠੀ ਹੈ ਸਰ, ਦੇਖ ਲਓ ਸਰ। ਇਹ ਆਪਣੇ ਘਰ ਦੇ ਬੰਦੇ ਨਹੀਂ ਹੈ ਸਰ, ਇਹ ਸਾਰੀ ਕਲੋਨੀ ਦੇ ਬੰਦੇ ਆ। ਹਾਂਜੀ, ਸਭ ਖੁਸ਼ ਨੇ ਸਰ, ਸਭ ਖੁਸ਼ ਨੇ। ਔਰ ਸਭ ਦੇ
ਉਹਨਾਂ ਨੂੰ ਆਪਣੇ ਨਾਲ ਲੈ ਕੇ ਚੱਲਣ ਨੂੰ
ਸਰ, ਤੁਸੀਂ ਪੁੱਛ ਲਓ ਸਰ, ਹਰ ਇੱਕ ਨੂੰ ਪਤਾ ਹੈ, ਮੇਰਾ ਨੰਬਰ ਹੈ, ਹਰ ਇੱਕ ਮੈਨੂੰ ਫੋਨ ਕਰਦਾ, ਕੋਈ ਕੰਮ ਪੈਂਦਾ ਹੈ। ਤੇ ਜੇ ਮੈਂ ਨਾ ਫੋਨ ਚੱਕਾਂ ਤਾਂ ਕੋਈ ਵੀ ਕਹਿ ਸਕਦਾ ਕਿ ਹਾਂ ਵੀ ਮੈਡਮ ਸਾਡੇ ਨਾਲ ਨਹੀਂ ਹੈਗੇ। ਕੋਈ ਇੱਦਾਂ ਦਾ ਬੰਦਾ ਨਹੀਂ ਹੈ ਸਰ, ਸਭ ਸੈਟੀਸਫਾਈ ਨੇ।
ਨੂੰ ਇਕੱਠੇ ਰੱਖਣਾ।
ਬਿਲਕੁਲ ਸਰ ਜੀ।